ਅਲੋਪ ਹੋਇਆ ਵਿਰਸਾ ਦਿਖਾ ਰਹੇ ਆ ਬਾਈ ਤੁਹਾਨੂੰ, ਹੈਂ। ਕਮਾਲ ਦੀਆਂ ਗੱਲਾਂ ਯਾਰ, ਹਨਾ, ਸਾਂਭ ਸਾਂਭ ਕੇ ਰੱਖਣਾ ਇੰਨੀਆਂ ਪੁਰਾਤਨ ਚੀਜ਼ਾਂ। ਨਹੀਂ, ਅੱਜ ਕੱਲ੍ਹ ਆਪਾਂ ਇੱਕ ਅੱਧੇ ਸਾਲ ਦੀ ਪੁਰਾਣੀ ਚੀਜ਼ ਹੀ ਆਪਾਂ ਤੋੜ ਭੰਨ ਦਿੰਦੇ ਹਾਂ, ਤਾਂ ਬਹੁਤ ਟਾਈਮ ਦੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ, ਉਹ ਤਾਂ ਬਹੁਤ ਔਖੀਆਂ ਸਾਂਭਣੀਆਂ। ਇਹ ਬਾਈ ਆ ਗੁਰਮੀਤ ਦੂਹੇ ਵਾਲੇ ਤੋਂ। ਤੇ ਯਾਰ ਕਮਾਲ ਕਰਤੀ ਬਾਈ ਨੇ, ਸਾਰਾ ਸੰਦ ਕੁਛ ਵੀ ਆ ਹਨਾ, ਸਭ ਕੁਛ ਬਾਈ ਕੋਲੇ ਪੁਰਾਤਨ ਪਿਆ। ਕਮਾਲ ਦੀਆਂ ਗੱਲਾਂ, ਵੇਖ ਕੇ ਇੱਕ ਤਰ੍ਹਾਂ ਦੀ ਤਾਂ ਰੂਹ ਖੁਸ਼ ਹੋਈ ਹਨਾ, ਵੀ ਕਿੰਨਾ ਸੋਹਣਾ ਵਿਰਸਾ ਸੀ ਆਪਣਾ ਯਾਰ, ਹਨਾ। ਆਹ ਵੇਖੋ ਫੱਟੀਆਂ, ਜਿਹੜੇ ਆਪਾਂ ਨਿੱਕੇ ਹੁੰਦੇ ਸਕੂਲ ਦੇ ਵਿੱਚ ਹਨਾ ਪੋਚਦੇ ਹੁੰਦੇ ਸੀ ਤੇ ਕਿੰਨੀ ਲਿਖਾਈ ਕਰਦੇ ਹੁੰਦੇ ਸੀ। ਆਹ ਆਪਣੇ ਊਠਾਂ ਦੇ ਪਏ ਆ ਪਲਾਣੇ, ਸ਼ਾਇਦ ਪਲਾਣੇ ਹੁੰਦੇ ਆ, ਮੈਨੂੰ ਪਤਾ ਵੀ। ਕੁੱਲ ਮਿਲਾ ਕੇ ਯਾਰ ਬਹੁਤ ਸੋਹਣਾ ਲੱਗਿਆ ਵੇਖ ਕੇ। ਆਹ ਵੇਖੋ, ਆਪਣੇ ਚੁੱਲ੍ਹੇ ਚੌਂਕੇ ਇਹੋ ਜਿਹੇ ਹੁੰਦੇ ਸੀ, ਆਹ ਮਧਾਣੀਆਂ, ਰਿੜਕਣੇ ਹਨਾ, ਫੋਨ ਪਏ ਆ, ਸਭ ਕੁਛ ਪਿਆ ਬਾਈ ਕੋਲੇ ਯਾਰ। ਇੱਥੋਂ ਤੱਕ ਕਿ ਆਹ ਕਰੰਸੀਆਂ ਵੀ ਪਈਆਂ ਹਨਾ ਦੇਸ਼ਾਂ ਦੀਆਂ ਅੱਡੋ ਅੱਡ। ਆਹ ਜੀਪ ਖੜ੍ਹੀ ਆ, ਇਹ ਵੀ ਪੁਰਾਣੀ ਪੁਰਾਣੀ ਆ ਇਹ ਵੀ ਯਾਰ, ਉਹਨਾਂ ਦੀ 20, 50, 20 ਕੁ ਸਾਲ ਦੀ ਗੱਲ ਆ। ਤੇ ਆਹ ਵੇਖੋ ਸਪੀਕਰ ਕੋਠਿਆਂ ਤੇ, ਫੋਨ ਪਏ ਆ, ਸਭ ਕੁਛ ਪਿਆ ਯਾਰ, ਕੁਛ ਵੀ ਇਹੋ ਜਿਹੀ ਗੱਲ ਨਹੀਂ ਹੈਗੀ ਜਿਹੜੀ ਬਾਈ ਕੋਲੇ ਨਾ ਹੋਵੇ। ਤੇ ਮੈਂ ਇਹ ਪੁੱਛ ਰਿਹਾ ਸੀ ਬਾਈ ਨੂੰ ਵੀ ਬਾਈ ਤੁਸੀਂ ਇਹਦਾ ਕਿੰਨਾ ਚਾਰਜ ਲੈਂਦੇ ਹੋ? ਕਹਿੰਦਾ ਬਾਈ ਕੋਈ ਚਾਰਜ ਨਹੀਂ, ਬਸ ਅਸੀਂ ਤਾਂ ਇੱਕ ਊਂ ਹੀ ਪ੍ਰਦਰਸ਼ਨੀ ਲਾਈ ਹੋਈ ਆ ਹਨਾ, ਵੀ ਪੁਰਾਤਨ ਚੀਜ਼ਾਂ ਦੀ। ਆਹ ਕਰੰਸੀਆਂ ਪਈਆਂ ਅਲੱਗ-ਅਲੱਗ ਦੇਸ਼ਾਂ ਦੀਆਂ, ਆਹ ਦੇਸ਼ਾਂ ਦੀਆਂ ਪਈਆਂ ਵਿਦੇਸ਼ੀ ਕਰੰਸੀ। ਤੇ ਇੱਧਰ ਆ ਪਈ ਆ ਆਪਣੇ, ਇਹ ਵੀ ਵਿਦੇਸ਼ੀ ਕਰੰਸੀ, ਉਹ ਭਾਰਤ ਦੀ ਪੁਰਾਣੇ ਨੋਟ ਉਹ ਪਏ ਆ। ਆਹ ਪਏ ਆ ਸਭ ਕੁਛ, ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਇਹਨਾਂ ਕੋਲੇ ਨਾ ਹੋਵੇ। ਆਹ ਪਏ ਆ ਨੋਟ ਪਹਿਲਾਂ ਵੱਡੇ, ਛੋਟੇ, ਪੁਰਾਣੇ, ਨਵੇਂ, ਪੱਕੀਆਂ ਪਈਆਂ। ਹੁਣ ਤਾਂ ਜ਼ਮਾਨਾ ਹੋਰ ਆ ਗਿਆ। ਢਾਲੇ ਪਏ ਆ, ਜਿਹਨੂੰ ਆਪਾਂ ਠੋਲੂ ਕਹਿ ਦਿੰਦੇ ਆ। ਆਹ ਵੇਖੋ, ਓਕੇ ਆ ਬਾਈ ਦੀਆਂ ਰਿਪੋਰਟਾਂ ਯਾਰ, ਸਿਰਾ ਲਾਈ ਤੁਰਿਆ ਆਉਂਦਾ ਬਾਈ। ਆਹ ਬਾਈ ਦਾ ਐਡਰੈਸ ਆ, ਗੁਰਮੀਤ ਦੂਹੇ ਵਾਲਾ ਪਿੰਡ ਆ, ਮੁਕਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ। ਤੇ ਘੈਂਟ ਚੀਜ਼ ਆ ਕੁੱਲ ਮਿਲਾ ਕੇ ਬਾਈ।